ਆਹ ਦੇਖੋ ਬਾਈ, ਲੇਵਾ ਦੇਖ ਲਓ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਤੇ ਬਾਕੀ ਬਾਈ ਕਹਿੰਦਾ ਦਿਨ ਅੱਜ ਪੂਰੇ ਆ, ਹੋ ਸਕਦਾ ਇੱਕ ਦੋ ਦਿਨ ਲੈ ਜੇ, ਹਨਾ ਬਾਈ?
ਹਾਂ ਬਾਈ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮਾੜੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰੇ ਮੌੜ ਮੰਡੀ। ਬਾਈ ਜਸਪ੍ਰੀਤ ਦੇ ਘਰੋਂ ਵੀਡੀਓ ਆ ਦੋਸਤੋ। ਦੋ ਨਗ ਵੀਰ ਨੇ ਸੇਲ ਕਰਨੇ ਆ। ਇੱਕ ਤਾਂ ਹੈਗੀ ਵੀਰੇ ਸਾਲ ਸਵਾ ਕੁ ਸਾਲ ਦੇ ਵਿੱਚ ਕੱਟੀ ਤੇ ਨੰਬਰ 2 ਤੇ ਹੈਗੀ ਆ ਬਾਈ ਜੀ ਆਹ ਝੋਟੀ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਹੁਣ ਕੱਚੀ ਆ ਤੇ ਕੀ ਮੁੱਲ ਆ, ਵੀਡੀਓ ਦੇ ਵਿੱਚ ਆਪਾਂ ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 27 ਤਰੀਕ 9ਵਾਂ ਮਹੀਨਾ ਤੇ ਬਾਈ ਜੀ 2025, ਦਿਨ ਸ਼ਨੀਵਾਰ ਦੀ ਵੀਡੀਓ ਆ। ਦੋਨੇ ਨਗਾਂ ਦੀ ਡਿਟੇਲ ਮੁੱਲ ਵਾੜੀ ਆ ਜਾਓ, ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ। ਜਸਪ੍ਰੀਤ ਬਾਈ, ਵੀਡੀਓ ਦੇ ਸਾਹਮਣੇ ਆ ਜਾ। ਹੋਰ ਕੀ ਹਾਲ ਆ ਬਾਈ?
ਵਧੀਆ ਜੀ, ਤੁਸੀਂ ਦੱਸੋ ਜੀ।
ਪਹਿਲਾਂ ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦੇ।
ਮੋਬਾਈਲ ਨੰਬਰ 78379 ਜੀ। 82681।
ਠੀਕ ਆ, ਦੋ ਨਗ ਆ ਗਏ ਵੀਰੇ ਸੇਲ ਵਾਲੇ?
ਹਾਂਜੀ, ਇੱਕ ਆ ਝੋਟੀ ਹੈ ਜੀ, ਇੱਕ ਆ ਕੱਟੀ ਹੈ ਜੀ।
ਠੀਕ ਹੈ, ਤੇ ਆ ਝੋਟੀ ਤੋਂ ਆਪਾਂ ਸ਼ੁਰੂ ਕਰ ਲੈਨੇ ਬਾਈ, ਕਿੰਨੇ ਦਿਨਾਂ ਦੀ ਸਹੀ ਕੱਚੀ ਆ ਹੁਣ?
ਇਹ ਮੰਨ ਲਓ ਅੱਜ ਦਿਨ ਪੂਰੇ ਹੋ ਗਏ ਜੀ ਇਹਦੇ।
ਅੱਜ ਦਿਨ ਪੂਰੇ ਹੋ ਗਏ।
ਹਾਂਜੀ, ਬਾਕੀ
27 ਤਰੀਕ 9ਵੇਂ ਮਹੀਨਾ ਦੋਸਤੋ, ਅੱਜ ਬਾਈ ਕਹਿੰਦਾ ਇਹਦੇ ਦਿਨ ਪੂਰੇ ਹੋ ਗਏ।
ਹਾਂਜੀ।
ਤੇ ਗੱਬਣ ਦਾ ਪਤਾ ਕੁਛ ਕਿਹੜੇ ਸੀਮਨ ਤੋਂ ਆ?
ਨਹੀਂ, ਗੱਬਣ ਦਾ ਨਹੀਂ ਪਤਾ, ਆਪਾਂ ਤਾਂ ਲਿਆਂਦੀ ਸੀ ਬਾਈ।
ਤੋਕੜ ਗੱਬਣ ਲਿਆਇਆ ਸੀ।
ਹਾਂ।
ਠੀਕ ਆ ਬਾਈ, ਠੀਕ ਆ। ਤੋਕੜ ਗੱਬਣ ਵੀਰ ਦੋਸਤੋ ਲੈ ਕੇ ਆਇਆ ਸੀ, ਉਹਦੇ ਹਿਸਾਬ ਨਾਲ ਬਾਈ ਨੇ ਮਿਹਨਤ ਮੁਹਨਤ ਕਰਕੇ ਚੰਗੀ ਝੋਟੀ ਸੰਭਾਲੀ ਆ। ਤੇ ਮਾਲਕਾਂ ਨੇ ਦੱਸਿਆ ਉਹ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਮਾਲਕਾਂ ਨੇ 12-13 ਦੱਸਿਆ ਸੀ ਬਾਈ।
12 ਕਿਲੋ ਪਹਿਲਣ ਨੇ।
ਸੂਏ ਦਾ, ਹਾਂ। ਹਾਂ, ਆਪਣੇ ਕੋਲੇ ਵੀ 8 ਕਿਲੋ ਦੁੱਧ ਦਿੰਦੀ ਰਹੀ ਹੈ, 4 ਮਹੀਨੇ ਦੀ ਗੱਬਣ ਸੀ ਉਹ।
ਠੀਕ ਆ ਬਾਈ, ਠੀਕ ਆ। ਖੋਲ ਕੇ ਦੋਸਤੋ ਆਪਾਂ ਤੋਰ ਕੇ ਦਿਖਾ ਦਿੰਨੇ ਆ। ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਜਸਪ੍ਰੀਤ ਬਾਈ ਇੱਧਰ ਲਿਆ, ਗੇੜਾ ਦਵਾ ਦੇ ਖੋਲ ਕੇ। ਸੋਹਣੀ ਸੁਨੱਖੀ ਦੋਸਤੋ, ਚੰਗੇ ਸਰੀਰਕ ਢਾਂਚੇ ਦੀ ਤੇ ਚੰਗੇ ਲੇਵੇ ਵਾਲੀ ਆਪਾਂ ਝੋਟੀ ਦਿਖਾ ਦਿੰਨੇ ਆ ਤੁਹਾਨੂੰ। ਦੂਜਾ ਸੂਆ ਬਾਈ ਕਹਿੰਦਾ ਸੂੰਦੀ ਆ, ਦਿਨ ਵੀਰੇ ਅੱਜ ਹੋ ਗਏ ਇਹਦੇ ਪੂਰੇ। ਆਪਾਂ ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਇੱਕ ਨਾਲ ਕੱਟੀ ਸੇਲ ਵਾਸਤੇ ਆ, ਉਹਦੀ ਉਮਰ ਬਾਈ ਕਹਿੰਦਾ ਸਾਲ ਤੋਂ ਸਵਾ ਕੁ ਸਾਲ ਦੇ ਵਿੱਚ ਆ। ਬਾਕੀ ਤੁਸੀਂ ਆਹ ਚੈੱਕ ਕਰੋ ਬਾਈ ਜੀ, ਆਹ ਦੇਖੋ, ਜਿਹੜੇ ਵੀ ਭਰਾ ਨੇ ਖਰੀਦਣੀ ਆ ਵੀਰੇ ਕੋਲੇ ਆ ਜਿਓ, ਪਿੰਡ ਮਾੜੀ ਤੇ ਜ਼ਿਲ੍ਹਾ ਬਠਿੰਡਾ। ਬਾਕੀ ਝੋਟੀ ਦਾ ਲੇਵਾ ਲੂਵਾ ਦੋਸਤੋ ਬਹੁਤ ਸੋਹਣਾ ਗਾ, ਚਾਰੇ ਥਣ ਬਹੁਤ ਸੋਹਣੇ ਗੈਪ ਤੇ ਲੱਗੇ ਆ, ਪੂਰੇ ਵਧੀਆ ਮੁੱਠੀ ਵਾਲੇ ਚਵਾਈ ਵਾਲੇ ਥਣ ਆ। ਰੋਕੀ ਬਾਈ ਜਸਪ੍ਰੀਤ, ਇੱਥੇ ਹੀ ਰੋਕ ਲਾ। ਆਹ ਦੇਖੋ, ਮੈਂ ਤੁਹਾਨੂੰ ਕੋਲੋਂ ਦਿਖਾਉਣਾ ਵੀਰੇ, ਜਿਹੜੇ ਵੀ ਭਰਾ ਨੇ ਦੂਰੋਂ ਨੇੜੇ ਆਉਣਾ ਹੁੰਦਾ, ਆਪਾਂ ਵੀਡੀਓ 'ਚ ਕੋਈ ਤਥਾ ਨਾ ਰਹਿ ਜੇ ਵੀ ਬੰਦੇ ਨੂੰ ਐ ਭੁਲੇਖਾ ਜਿਹਾ ਪਵੇ ਯਾਰ ਉੱਥੇ ਜਾ ਕੇ ਕੰਮ ਫਰਕ ਨਾ ਨਿਕਲ ਜੇ। ਚਾਰੇ ਥਣ ਗੈਪ ਤੇ ਚੰਗੇ ਸੋਹਣੇ। ਆਹ ਦੇਖੋ ਬਾਈ, ਤੋਰ ਲਾ ਬਾਈ ਜਸਪ੍ਰੀਤ। ਆਹ ਦੇਖੋ ਬਾਈ, ਲੇਵਾ ਦੇਖ ਲਓ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਤੇ ਬਾਕੀ ਬਾਈ ਕਹਿੰਦਾ ਦਿਨ ਅੱਜ ਪੂਰੇ ਆ, ਹੋ ਸਕਦਾ ਇੱਕ ਦੋ ਦਿਨ ਲੈ ਜੇ, ਹਨਾ ਬਾਈ?
ਹਾਂ ਬਾਈ।
ਆਹ ਦੇਖੋ ਬਾਈ, ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਹੀ ਆਪਾਂ ਕਰਾ ਦਾਂਗੇ। ਜਿਹੜੇ ਵੀ ਬਾਈ ਨੂੰ ਪਸੰਦ ਆਉਂਦਾ ਹੁੰਦਾ ਪਸ਼ੂ ਹਨਾ, ਕੋਲੇ ਆ ਕੇ ਤੁਸੀਂ ਤਸੱਲੀ ਕਰ ਲਿਓ। ਕਰੋ ਕਰਮ ਵਾਲੀ ਦਾ ਲੇਵਾ ਲੂਵਾ ਚੈੱਕ।
ਜਸਪ੍ਰੀਤ ਬਾਈ, ਕੀ ਭਾਅ ਕਰਦਾ ਇਹਦਾ?
ਭਾਅ ਤਾਂ ਬਾਈ 1,45,000 ਕਰਦੇ ਆ।
1,45,000।
ਹਾਂ।
ਕੋਈ ਰਿਆਤ ਇਹਦੇ ਚੋਂ?
ਬਾ ਮਾਣ ਤਾਣ ਹੀ ਕਰਾਂਗੇ।
ਮੌਕੇ ਤੇ, ਹਨਾ?
ਹਾਂਜੀ, ਮੌਕੇ ਤੇ ਮਾਣ ਤਾਣ ਕਰਾਂਗੇ।
1,45,000 ਬਾਈ ਨੇ ਦੋਸਤੋ ਇਹਦਾ ਮੁੱਲ ਕਰਿਆ। ਦਿਨ ਪੂਰੇ ਆ ਤੇ ਦੁੱਧ ਪਾ ਦੂਗੀ 12-13 ਕਿਲੋ ਖੁੱਲਾ?
ਦੁੱਧ ਆਰਾਮਦਾਰੀ ਨਾਲ ਚਾਹੀਦਾ ਬਾਈ।
ਹਨਾ?
ਹਾਂ।
12-13 ਕਿਲੋ ਦੁੱਧ ਆਰਾਮ ਨਾਲ ਪਾਉਣਾ ਚਾਹੀਦਾ ਝੋਟੀ ਨੂੰ, ਜਿਹੜੇ ਹਿਸਾਬ ਨਾਲ ਲੇਵਾ ਥਣ ਲੇਵਾ ਲੱਗਿਆ। ਤੇ
ਬਾਕੀ ਸੀਲ ਬਹੁਤ ਆ ਬਾਈ, ਠੰਡੀ ਹੈ ਜਮਾ।
ਅੱਛਾ।
ਹਾਂਜੀ, ਕੋਈ ਉਹ ਨਹੀਂ ਆਵੇ।
ਆਹ ਦੇਖੋ, ਠੀਕ ਹੈ, ਠੀਕ ਹੈ, ਵਧੀਆ ਠੰਡੀ ਸਾਊ ਸੀਲ ਆ ਦੋਸਤੋ। ਨਹੀਂ ਪਸ਼ੂ ਹੁੰਦਾ ਉਹ ਇਹਨਾਂ ਬਗਾਨੇ ਬੰਦੇ ਨੂੰ ਦੇਖ ਕੇ ਛਾਲਾਂ ਜਿਹੀਆਂ ਮਾਰੀ ਜਾਂਦੇ ਆ।
ਹਾਂਜੀ,
ਨੰਬਰ 2 ਤੇ ਆਏ ਜੱਸੀ ਬਾਈ। ਤੇ ਕੱਟੀ ਦੀ ਉਮਰ ਕਿੰਨੀ ਕੁ ਆ ਬਾਈ?
ਇਹਦੀ ਸਾਲ ਤੋਂ ਬਸ ਸਵਾ ਸਾਲ ਦੇ ਲਗਭਗ ਹੈ ਜੀ।
ਸਾਲ ਸਵਾ ਸਾਲ ਦੇ ਵਿੱਚ ਆ। ਕਿਹੜੀ ਮੱਝ ਦੀ ਕਹਿੰਦਾ ਸੀ ਤੂੰ ਇਹ?
ਹਾਂਜੀ, ਇਹ ਹੋ ਉਧਰ ਖੜੀ ਹੈ ਪਰਾਂ ਸਿਰੇ ਤੇ।
ਆਹ ਮੱਝ ਦੇ ਪਰਲੇ ਪਾਸੇ ਜਿਹੜੀ।
ਹਾਂਜੀ,
ਠੀਕ ਆ, ਠੀਕ ਆ, ਉਹਦੀ ਇਹ ਦੋਸਤੋ ਕੱਟੀ ਆ ਗਈ। ਚਾਰ ਥਣ ਆ, ਗੈਪ ਤੇ ਸਪੇਸ ਤੇ ਵਧੀਆ ਸੋਹਣੇ ਥਣ ਲੱਗੇ ਕੱਟੀ ਨੂੰ। ਮੈਂ ਤੁਹਾਨੂੰ ਕੋਲੋਂ ਦਿਖਾ ਦਿੰਦਾ। ਇਹ ਵੀ ਜਮਾ ਬਰਫੀ ਆ ਨੀਰੀ, ਬਾਹਲੀ ਠੰਡੀ ਆ। ਦੇਖੋ ਬਹੁਤ ਗੈਪ ਤੇ ਚਾਰੇ ਥਣ। ਉਮਰ ਤਕਰੀਬਨ ਕੱਟੀ ਦੀ ਕਿੰਨੀ ਬਾਈ? ਸਾਲ ਸਵਾ ਸਾਲ ਇੱਥੇ।
ਸਾਲ ਸਵਾ ਸਾਲ ਹੈ ਜੀ।
ਠੀਕ ਆ। ਤੇ ਇਹਦਾ ਕੀ ਮੁੱਲ ਕਰਦਾ ਬਾਈ?
ਹਾਂਜੀ, ਇਹਦਾ ਮਤਲਬ 23,000 ਜੀ।
23,000।
ਹਾਂਜੀ, ਹਾਂ ਜਾਇਜ਼ ਹੀ ਹੈ ਜੀ।
ਜਾਇਜ਼ ਹੀ ਹਨਾ? 23,000 ਬਾਈ ਨੇ ਇਹਦਾ ਮੁੱਲ ਕਰਿਆ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆਇਓ। ਬਾਕੀ ਖੋਲ ਕੇ ਤੋਰ ਕੇ ਮੈਂ ਤੁਹਾਨੂੰ ਇਹ ਵੀ ਦਿਖਾ ਦਿੰਨਾ। ਦੋ ਨਗ ਆ ਵੀਰ ਕੋਲੇ, ਝੋਟੀ ਵੀ ਜਮਾ ਇੱਕ ਨੰਬਰ ਆ ਵੀਰੇ, ਤੇ ਕੱਟੀ ਦਾ ਵੀ ਥਣਾ ਥੁਣਾ ਦਾ ਗੈਪ ਸਪੇਸ ਸੋਹਣਾ ਗਾ। ਹਾਂ, ਤੋਰ ਲਾ ਬਾਈ ਇਹਨੂੰ ਵੀ। ਆਹ ਦੇਖੋ ਬਾਈ, ਕੱਟੀ ਚੈੱਕ ਕਰ ਲਓ। ਜਾਇਜ਼ ਭਾਅ ਦੀ ਆ। ਨਹੀਂ ਬੰਦੇ ਅੱਜ ਕੱਲ ਮੈਂ ਦੇਖਿਆ ਛੋਟੀਆਂ ਛੋਟੀਆਂ ਕੱਟੀਆਂ ਦਾ ਲੈ ਕੇ ਮੰਡੀਆਂ ਚੋਂ ਪਹਿਲਾ ਨੰਬਰ ਤਾਂ ਉਹ ਕਹਿਣਗੇ ਇਹਦੀ ਮਾਂ ਦਾ 20 ਕਿਲੋ ਦੁੱਧ ਆ, ਇਹਦੀ ਤਾਂ 25 ਕਿਲੋ ਆ। ਕੋਈ 20 ਨਹੀਂ, ਕੋਈ 25 ਨਹੀਂ ਬਾਈ। ਕੱਟੀ ਜਿਹੜੇ ਭਰਾ ਨੇ ਖਰੀਦਣੀ ਹੁੰਦੀ ਆ, ਥੱਲੋਂ ਦੇਖ ਲਿਆ ਕਰੋ ਤੁਸੀਂ ਆਪਦੀ। ਜਦੋਂ ਕੱਟੀ ਦੁੱਧ ਕੱਢੂ ਆਪਾਂ ਉਦੋਂ ਮੰਨਾਂਗੇ। ਤੇ ਬਾਕੀ ਬਾਈ ਇਹਨੂੰ ਤੂੰ ਬੰਨ ਲਾ, ਐਵੇਂ ਕੋਈ ਝੂਠ ਮਾਰੀ ਜਾਵੇ ਵੀ ਫਲਾਨੇ ਕਿਲੋ ਇਹਦੀ ਮਾਂ ਦਾ ਦੁੱਧ ਆ। ਬਾਈ ਆਪਾਂ ਆਪਦਾ ਛੋਟਾ ਪਸ਼ੂ ਦੇਖਣਾ ਜਿਹੜਾ, ਤੁਸੀਂ ਉਹਦੀ ਤਸੱਲੀ ਕਰਿਆ ਕਰੋ। ਮੁੱਲ ਆਪਾਂ ਦੱਸਤਾ ਨਾ 23,000 ਵੀਰੇ, ਦੋਨੇ ਨਗਾਂ ਦਾ ਬਾਈ ਜੀ ਵੀਡੀਓ ਦੇ ਵਿੱਚ ਹੀ ਮੁੱਲ ਕਰਾਤਾ।
ਹਾਂ, 23,000 ਜੀ।
ਜਿਹੜੇ ਭਰਾ ਨੂੰ ਪਸੰਦ ਆਉਂਦੇ ਆ ਕੋਲੇ ਆਇਓ, ਤਸੱਲੀ ਕਰਕੇ ਬਾਈ ਨਾਲ ਤੁਸੀਂ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।